ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਰਬੱਤ ਸੰਗਤ ਜੀਓ, ਦਾਸ ਸਮੇਂ ਦੀ ਕਮੀ ਕਰਕੇ ਛੋਟੀ ਜਿਹੀ ਗੁਸਤਾਖੀ ਕਰ ਗਿਆ। ਮੈਂ ਬੇਨਤੀ ਕਰਾਂਗਾ, ਸਾਡੀ ਭੈਣ ਇੱਕ ਕਵਿਤਾ ਪੜ੍ਹਨਾ ਚਾਹੁੰਦੀ ਸੀਗੀ, ਪਹਿਲਾਂ ਉਹ ਕਵਿਤਾ ਪੜ੍ਹ ਲਵੇ।
ਨਹੀਂ, ਤੁਸੀਂ ਬਾਣੀ ਪੜ੍ਹੋ। ਵੀਰ ਜੀ, ਪ੍ਰਸ਼ਾਦ ਵਰਤਦੇ ਇੱਥੇ ਪੜ੍ਹਦੇ ਨੇ।
ਠੀਕ ਹੈ, ਉਹ ਪ੍ਰਸ਼ਾਦ ਵਰਤਦੇ ਦੇ ਆਪ ਜੀ ਦੇ ਨਾਲ ਕਵਿਤਾ ਸਾਂਝੀ ਕਰਨਗੇ। ਸੋ ਆਓ, ਇਹ ਜਿਸ ਤਰ੍ਹਾਂ ਅੱਜ ਵੀਰ ਮਹਿੰਦਰ ਸਿੰਘ ਜੀ ਦੇ ਪਰਿਵਾਰ ਵਿਖੇ ਆਪ ਜੀ ਪਹੁੰਚੇ ਹੋ, ਇਸੇ ਤਰ੍ਹਾਂ ਹਜ਼ੂਰ ਸ਼ਹਿਨਸ਼ਾਹ ਜੀ ਵਿਹਾਰ ਕਰਦੇ ਕਰਦੇ ਇੱਥੇ ਲੁਧਿਆਣੇ ਆਏ ਹੋਏ ਸੀ ਔਰ 28 ਅੱਸੂ ਸ਼ਹਿਨਸ਼ਾਹੀ ਸੰਮਤ 11, ਪਿੰਡ ਦਾਖਾ, ਜ਼ਿਲ੍ਹਾ ਲੁਧਿਆਣਾ, ਮਹਿੰਦਰ ਸਿੰਘ ਜੋਗਿੰਦਰ ਸਿੰਘ ਦੇ ਗ੍ਰਹਿ ਸੱਚੇ ਪਾਤਸ਼ਾਹ ਜੀ ਨੇ ਚਰਨ ਛੋਹ ਦਿੱਤੀ। ਇਹ ਜਿਸ ਤਰ੍ਹਾਂ ਆਪ ਜੀ ਨੇ ਹਰਬਾਣੀਆਂ ਗੁਰਮੁਖਾਂ ਪਾਸੋਂ ਸਰਵਣ ਕੀਤੀਆਂ, ਉਹ ਵੀ ਇਸੇ ਤਰ੍ਹਾਂ ਇੱਕ ਜਗ੍ਹਾ ਤੇ ਬੈਠ ਕੇ ਨਹੀਂ, ਉਹ ਜਗ੍ਹਾ ਜਗ੍ਹਾ ਤੇ ਜਾ ਕੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਇਹ ਹਰਬਾਣੀਆਂ ਅੰਕਿਤ ਕਰਾਈਆਂ, ਜਿਹਦੇ ਵਿੱਚੋਂ ਇਹ ਹਰਬਾਣੀ ਆਪ ਜੀ ਦੇ ਨਾਲ 24 ਨੰਬਰ ਗ੍ਰੰਥ ਦੇ ਵਿੱਚੋਂ ਸਾਂਝੀ ਕਰਨੀ ਆ। ਇਹ ਜਰਾ ਸਰਵਣ ਕਰਿਓ। ਵੀਰ ਮਹਿੰਦਰ ਸਿੰਘ ਤੇ ਜੋਗਿੰਦਰ ਸਿੰਘ ਦੀ ਆਤਮਾ ਸੱਚੇ ਪਾਤਸ਼ਾਹ ਨੂੰ ਕੀ ਕਹਿੰਦੀ ਹੈ ਜਦੋਂ ਉਹਨਾਂ ਦੇ ਗ੍ਰਹਿ ਵਿਖੇ ਹਜ਼ੂਰ ਚਰਨ ਛੋਏ। ਆਤਮਾ ਕਹੇ ਮੇਰੇ ਸ਼ਾਹੋ ਭੂਪ ਸੁਲਤਾਨਾ, ਕਿਉਂਕਿ ਆਤਮਾ ਨੂੰ ਇਹ ਪਹਿਚਾਨ ਆ ਗਈ, ਇਹਨਾਂ ਗੁਰਮੁਖਾਂ ਦੀ ਆਤਮਾ ਨੂੰ, ਕਿ ਜਿਹੜਾ ਅੱਜ ਸਾਡੇ ਗ੍ਰਹਿ ਵਿਖੇ ਆਇਆ ਹੋਇਆ, ਇਹ ਕੌਣ ਹੈ? ਇਹ ਸ਼ਾਹੋ ਭੂਪ ਸੁਲਤਾਨ ਹੈ। ਸਭ ਤੋਂ ਵੱਡਾ ਮਹਾਨ ਸਤਿਗੁਰੂ ਅੱਜ ਹਜ਼ੂਰ ਸ਼ਹਿਨਸ਼ਾਹ ਜੀ ਦੀ ਆਪ ਜੀ ਦੇ ਗ੍ਰਹਿ ਵਿਖੇ ਚਰਨ ਛੋਹ ਦਿੱਤੀ ਹੋਈ ਆ ਔਰ ਇਹਨਾਂ ਦੀ ਆਤਮਾ ਕੀ ਕਹਿ ਰਹੀ ਆ? ਆਤਮਾ ਕਹੇ ਮੇਰੇ ਸ਼ਾਹੋ ਭੂਪ ਸੁਲਤਾਨਾ, ਸੋ ਪੁਰਖ ਨਿਰੰਜਨ ਤੇਰੀ ਬੇਪਰਵਾਹੀ ਆ। ਸੋ ਪੁਰਖ ਨਿਰੰਜਨ, ਐ ਮੇਰੇ ਪੁਰਖ ਨਿਰੰਜਨ ਦਾਤਾ, ਤੇਰੀ ਬੜੀ ਮਿਹਰਬਾਨੀ ਹੋਈ ਆ, ਤੂੰ ਅੱਜ ਇਹ ਸਾਡੇ ਗ੍ਰਹਿ ਵਿਖੇ ਚਰਨ ਪਾਏ ਨੇ। ਹਰ ਪੁਰਖ ਨਿਰੰਜਨ ਤੇਰਾ ਨੂਰ ਮਹਾਨਾ।
ਕਿਉਂਕਿ ਇਸ ਅਕਾਲ ਪੁਰਖ ਨੂੰ ਸਾਰੇ ਨਬੀਆਂ ਨੇ, ਸਾਰੇ ਪੈਗੰਬਰਾਂ ਨੇ ਨੂਰ ਆਖਿਆ, ਕਿਉਂਕਿ ਹੈ ਹੀ ਨੂਰ। ਜੇ ਇਹ ਨੂਰ ਨਾ ਹੋਵੇ ਤੇ ਤੁਹਾਡੀ ਆਤਮਾ ਦੇ ਨੂਰ ਨੂੰ ਉਹ ਜਗਾ ਨਹੀਂ ਸਕਦਾ। ਜਿਸ ਤਰ੍ਹਾਂ ਇੱਕ ਲਾਈਟ, ਇੱਕ ਮੋਮਬੱਤੀ ਬੁਝੀ ਹੋਈ ਨੂੰ ਦੂਸਰੀ ਜਗੀ ਹੋਈ ਮੋਮਬੱਤੀ ਜਗਾਉਂਦੀ ਹੈ, ਇਸੇ ਤਰ੍ਹਾਂ ਪਰਮਾਤਮਾ ਦਾ ਨੂਰ ਆ। ਉਹ ਨੂਰੀ ਨੂਰ ਆਪਣੇ ਨੂਰ ਨੂੰ ਸਾਡੀ ਆਤਮਾ ਦੇ ਨੂਰ ਨਾਲ ਜਿੰਨਾ ਚਿਰ ਨਹੀਂ ਜੋੜਦਾ, ਓਨਾ ਚਿਰ ਆਤਮਾ ਜਾਗਦੀ ਨਹੀਂ। ਸੋ ਇਹਨਾਂ ਦੀ ਆਤਮਾ ਨੇ ਕੀ ਸਾਹਮਣੇ ਦੇਖਿਆ ਕਿ ਅੱਜ ਉਹ ਪੁਰਖ ਨਿਰੰਜਣ ਆਪਣੇ ਨੂਰ ਮਹਾਨ ਨੂੰ ਲੈ ਕੇ ਇਹਨਾਂ ਦੇ ਗ੍ਰਹਿ ਵਿਖੇ ਪਹੁੰਚਿਆ ਹੋਇਆ। ਹਰ ਪੁਰਖ ਨਿਰੰਜਣ ਤੇਰਾ ਨੂਰ ਮਹਾਨਾ, ਜੋਤੀ ਜਾਤੇ ਨਜ਼ਰੀ ਆਈਆ। ਕਿਉਂਕਿ ਪਹਿਚਾਨ ਦੇ ਦਿੱਤੀ ਆਪਣੀ ਅਕਾਲ ਪੁਰਖ ਨੇ। ਜੋਤੀ ਜਾਤਾ ਕਿਹੜਾ ਹੁੰਦਾ? ਜਿਹੜਾ ਸਾਰੀਆਂ ਜੋਤੀਆਂ ਨੂੰ ਜਾਣਨ ਵਾਲਾ ਪਰਮਾਤਮਾ, ਇੱਕੋ ਇੱਕ ਅਕਾਲ ਪੁਰਖ ਏਕ ਓੰਕਾਰ। ਸਾਨੂੰ ਉਹ ਤੂੰ ਸਾਹਮਣੇ ਨਜ਼ਰ ਆ ਗਿਆ। ਏਕ ਓੰਕਾਰ ਤੇਰਾ ਨਿਸ਼ਾਨਾ, ਲੋਕ ਮਾਤ ਸੋਭਾ ਪਾਈਆ। ਆਦ ਨਿਰੰਜਣ ਤੇਰਾ ਦਾਨਾ। ਆਦ ਨਿਰੰਜਣ ਕਿਹੜਾ? ਜਿਹੜਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪਹਿਲਾਂ ਵੀ ਹਾਜ਼ਰ ਸੀ। ਆਦ ਨਿਰੰਜਣ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਰਹਿਣ ਵਾਲਾ ਅਕਾਲ ਪੁਰਖ। ਤੇਰਾ ਇੱਕ ਦਾਨ ਆ ਸਾਨੂੰ, ਕਿਹੜਾ? ਦਾਤੇ ਦਾਨੀ ਦਇਆ ਕਮਾਈਆ। ਐ ਦਾਨ ਕਰਨ ਵਾਲੇ ਦਾਤੇ, ਤੂੰ ਉਸ ਦਾਨ ਨੂੰ ਸਾਨੂੰ ਦੇ ਦੇ, ਦਇਆ ਕਮਾ ਦੇ। ਅਬਿਨਾਸ਼ੀ ਕਰਤੇ ਮੇਰੇ ਮਿਹਰਬਾਨਾ, ਮਹਿਬੂਬ ਤੇਰੀ ਵਡਿਆਈ ਆ। ਇਹ ਅਬਿਨਾਸ਼ੀ ਕਰਤੇ, ਅਬਿਨਾਸ਼ੀ ਕਰਤਾ ਜਿਹੜਾ ਕਦੇ ਵੀ ਨਾਸ਼ ਨਹੀਂ ਹੁੰਦਾ, ਇੱਕੋ ਇੱਕ ਅਕਾਲ ਪੁਰਖ, ਇੱਕੋ ਇੱਕ ਏਕ ਓੰਕਾਰ, ਇੱਕੋ ਇੱਕ ਵਾਹਿਗੁਰੂ, ਇੱਕੋ ਇੱਕ ਅੱਲਾ, ਇੱਕੋ ਇੱਕ ਗੋਡ। ਤੂੰ ਹਮੇਸ਼ਾ ਰਹਿਣ ਵਾਲੀ ਤਾਕਤ ਆ। ਐ ਮੇਰੇ ਮਹਿਬੂਬ, ਮਹਿਬੂਬ ਹੁੰਦਾ ਪਿਆਰ ਕਰਨ ਵਾਲਾ, ਇੱਕੋ ਇੱਕ ਪਰਮਾਤਮਾ ਜਿਹੜਾ ਆਤਮਾ ਨੂੰ ਪਿਆਰ ਕਰਦਾ, ਬਾਕੀ ਤੇ ਸਾਰੇ ਦੁਸ਼ਮਣ ਨੇ, ਕਿਸੇ ਦੇ ਹੱਥ ਤੋਂ ਰੋਟੀ ਚੱਕਣ ਵਾਲੇ ਨੇ। ਉਹ ਪਰਮਾਤਮਾ ਤੂੰ ਪਿਆਰ ਕਰਨ ਵਾਲਿਆ ਸਾਡੇ ਉੱਤੇ ਮਿਹਰ ਕਰ ਦੇ। ਸ਼੍ਰੀ ਭਗਵਾਨ ਗੁਣ ਨਿਧਾਨਾ, ਗੁਣਵੰਤ ਦੇਣੀ ਸਰਣਾਈਆ। ਤੂੰ ਇੱਕੋ ਇੱਕ ਗੁਣ ਨਿਧਾਨ ਹੈ, ਗੁਣਾਂ ਵਾਲਿਆ ਪ੍ਰਭੂ, ਤੂੰ ਸਾਨੂੰ ਇਹ ਵਡਿਆਈ ਦੇ, ਤੇਰੇ ਚਰਨਾਂ ਦੀ ਸਾਨੂੰ ਸਰਨਾਈ ਮਿਲ ਜਾਵੇ। ਪਾਰ ਬ੍ਰਹਮ ਬਿਨ ਨੇਤਰਾਂ ਵੇਖਣਾ ਮਾਰ ਧਿਆਨਾ, ਪੜਦਾ ਪੜਦਿਆਂ ਵਿੱਚੋਂ ਉਠਾਈਆ। ਮੈਂ ਸਤਿਗੁਰ ਸ਼ਬਦ ਤੇਰਾ ਸੁਣਾ ਤਰਾਨਾ। ਜਦੋਂ ਇਹਨਾਂ ਦੀ ਆਤਮਾ ਨੇ ਅਕਾਲ ਪੁਰਖ ਨੂੰ ਬੇਨਤੀ ਕੀਤੀ, ਤਾਂ ਅੱਗੇ ਫਰਮਾਨ ਕਰਦੇ ਨੇ ਕਿ ਮੈਂ ਸਤਿਗੁਰ ਸ਼ਬਦ ਹਾਂ, ਮੈਂ ਤੇਰੇ ਤਰਾਨੇ ਨੂੰ ਸੁਣ ਰਿਹਾ, ਮੈਂ ਜੋ ਤੂੰ ਬੇਨਤੀ ਕਰ ਰਿਹਾ, ਮੈਂ ਉਹ ਸਵੀਕਾਰ ਕਰ ਰਿਹਾ, ਮੈਂ ਉਹਨੂੰ ਸੁਣ ਰਿਹਾ। ਤੁਰੀਆ ਤੋਂ ਪਰੇ ਦੇਣਾ ਦਰੜਾਈਆ, ਤੂੰ ਨਿਰਗੁਣ ਧਾਰ ਮੈਨੂੰ ਤ੍ਰੈ ਗੁਣ ਮਾਇਆ ਪੰਜ ਤਤ ਵਿੱਚ ਕੀਤਾ ਪਰਦਾਨਾ।
ਕੀ ਆਖਿਆ ਇਹਨਾਂ ਦੀ ਆਤਮਾ ਨੇ ਸਤਿਗੁਰ ਸ਼ਬਦ ਨੂੰ ਕਿ ਐ ਸਤਿਗੁਰ ਸ਼ਬਦ, ਤੂੰ ਇਹਨਾਂ ਪੰਜਾਂ ਤੱਤਾਂ ਦੇ ਵਿੱਚ, ਆਤਮਾ ਕਹਿ ਰਹੀ ਹੈ ਕਿ ਮੈਨੂੰ ਤੂੰ ਪ੍ਰਧਾਨ ਕਰ ਲਿਆ, ਕਿਉਂਕਿ ਜਿੰਨਾ ਚਿਰ ਆਤਮਾ ਇਹਨਾਂ ਪੰਜਾਂ ਦੇ ਤੱਤਾਂ ਦੇ ਵਿੱਚ ਬਿਰਾਜਮਾਨ ਆ, ਓਨਾ ਚਿਰ ਇਹ ਸਰੀਰ ਵੀ ਅੱਗੇ ਪਿੱਛੇ ਹਿਲਦਾ। ਜਦੋਂ ਇਹਦੇ ਵਿੱਚੋਂ ਆਤਮਾ ਨਿਕਲ ਗਈ ਤੇ ਇਹ ਸਰੀਰ ਵੀ ਢਹਿ ਢੇਰੀ ਹੋ ਜਾਂਦਾ ਹੈ, ਉਦੋਂ ਬੰਦਾ ਨਹੀਂ ਰਹਿੰਦਾ, ਉਦੋਂ ਕੀ ਬਣ ਜਾਂਦਾ? ਲਾਸ਼ ਬਣ ਜਾਂਦਾ। ਸੋ ਕੀ ਆਤਮਾ ਕਹਿੰਦੀ ਇਹਨਾਂ ਦੀ, ਦੋਨਾਂ ਵੀਰਾਂ ਦੀ, ਮਹਿੰਦਰ ਸਿੰਘ ਤੇ ਜੋਗਿੰਦਰ ਸਿੰਘ ਦੀ ਆਤਮਾ ਉਸ ਦਿਨ ਸਤਿਗੁਰ ਸ਼ਬਦ ਨੂੰ ਕੀ ਕਹਿੰਦੀ ਆ ਕਿ ਇਹਨਾਂ ਪੰਜਾਂ ਤੱਤਾਂ ਦੇ ਵਿੱਚ ਸਾਡੀ ਆਤਮਾ ਨੂੰ ਤੂੰ ਪ੍ਰਧਾਨ ਕਰਕੇ ਰੱਖਿਆ ਹੋਇਆ। ਤੂੰ ਨਿਰਗੁਣ ਧਾਰ ਮੈਨੂੰ ਤ੍ਰੈ ਗੁਣ ਮਾਇਆ ਪੰਜ ਤੱਤ ਵਿੱਚ ਕੀਤਾ ਪ੍ਰਧਾਨਾ। ਅਪ ਤੇਜ ਵਾਏ ਪ੍ਰਿਥਮੀ ਆਕਾਸ਼ ਰਜੋ ਤਮੋ ਸਤੋ ਨਾਲ ਜੁੜਾਈਆ। ਅਪ ਤੇਜ ਵਾਏ ਪ੍ਰਿਥਮੀ ਆਕਾਸ਼ ਪੰਜ ਤੱਤ, ਤੂੰ ਸਾਡੇ ਨਾਲ ਰਜੋ ਤਮੋ ਸਤੋ ਨੂੰ ਵੀ ਜੋੜਿਆ ਹੋਇਆ ਐ ਪ੍ਰਭੂ। ਮੇਰਾ ਸੁਹਾ ਕੇ ਨਗਰ ਗਰਾਮਾ, ਇਸ ਨਗਰ ਨੂੰ ਸੋਹਣਾ ਬਣਾ ਦੇ। ਕਿਹੜੇ ਨੂੰ? ਪੰਜ ਅਪ ਤੇਜ ਵਾਏ ਪ੍ਰਿਥਮੀ ਆਕਾਸ਼ ਤੇ ਰਜੋ ਤਮੋ, ਇਹਦੇ ਸੰਯੋਗ ਦੇ ਨਾਲ ਇੱਕ ਬੰਦਾ ਬਣਦਾ, ਇਨਸਾਨ ਬਣਦਾ। ਇਹਨਾਂ ਦੀ ਆਤਮਾ ਇਹ ਕਹਿ ਰਹੀ ਹੈ ਕਿ ਸਾਡੇ ਉੱਤੇ ਮਿਹਰ ਕਰ ਦੇ। ਮੇਰਾ ਸੁਹਾ ਕੇ ਨਗਰ ਗਰਾਮਾ, ਖੇੜਾ ਇੱਕੋ ਇੱਕ ਵਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਦੇ ਮਾਲਕ ਹੋਣਾ ਸੁਹਾਈਆ। ਜੋਤੀ ਜੋਤ ਸਰੂਪ ਹਰ, ਸਾਰੀਆਂ ਆਤਮਾਵਾਂ ਨੂੰ ਜਾਣਨ ਵਾਲਾ ਅਕਾਲ ਪੁਰਖ ਇੱਕੋ ਇੱਕ, ਆਪਣੀ ਕਿਰਪਾ ਕਰਕੇ ਇੱਕ ਸਾਨੂੰ ਸੋਹਣਾ ਵਰ ਦੇ, ਸੱਚ ਦੇ ਮਾਲਕ ਤੂੰ ਸਹਾਈ ਹੋ ਜਾ, ਸਾਡਾ ਮਾਲਕ ਬਣ ਜਾ। ਆਤਮਾ ਕਹੇ ਪ੍ਰਭੂ ਮੈਂ ਤੇਰਾ ਆਦਿ ਜੁਗਾਦਿ ਨੂਰ। ਤੇਰੇ ਵਿੱਚੋਂ ਹੀ ਨਿਕਲਿਆ ਤੇ ਤੇਰੇ ਵਿੱਚ ਹੀ ਜਾ ਕੇ ਸਮਾ ਜਾਣਾ। ਆਦਿ ਤੋਂ ਲੈ ਕੇ ਜੁਗਾਦ ਤੱਕ ਤੂੰ ਮੇਰਾ ਹੀ ਨੂਰ ਹੈ। ਆਤਮਾ ਕਹਿ ਰਹੀ ਹੈ ਪਰਮੇਸ਼ਵਰ ਨੂੰ। ਆਤਮਾ ਕਹੇ ਪ੍ਰਭੂ ਮੈਂ ਤੇਰਾ ਆਦਿ ਜੁਗਾਦਿ ਨੂਰ, ਨੂਰ ਨੂਰਾਨਾ ਨਜ਼ਰੀਂ ਆਈਆ। ਮੈਨੂੰ ਇਹ ਅਹਿਸਾਸ ਹੋ ਗਿਆ, ਮੈਨੂੰ ਇਹ ਪਤਾ ਲੱਗ ਗਿਆ, ਇਹਨਾਂ ਵੀਰਾਂ ਦੀ ਆਤਮਾ ਕਹਿ ਰਹੀ ਹੈ ਕਿ ਤੂੰ ਹੀ ਉਹ ਨੂਰ ਆ ਜਿਹਦੇ ਵਿੱਚੋਂ ਅਸੀਂ ਆਏ ਸੀ ਤੇ ਜਿਹਦੇ ਵਿੱਚ ਆਖਰ ਜਾ ਕੇ ਸਮਾ ਜਾਣਾ। ਸਾਨੂੰ ਤੂੰ ਇਹ ਮਹਿਸੂਸ ਕਰਾਤਾ, ਸਾਨੂੰ ਇਹ ਪਤਾ ਦੇ ਦਿੱਤਾ ਹੈ। ਤੂੰ ਸਰਬ ਕਲਾ ਭਰਪੂਰ, ਅੱਗੇ ਕੀ ਸੀਗਾ? ਇਹਨਾਂ ਦੀ ਆਤਮਾ ਵੀਰਾਂ ਦੀ ਕੀ ਕਹਿ ਰਹੀ ਆ? ਵੀਰ ਮਹਿੰਦਰ ਸਿੰਘ ਤੇ ਵੀਰ ਜੋਗਿੰਦਰ ਸਿੰਘ ਦੀ ਆਤਮਾ ਕੀ ਕਹਿ ਰਹੀ ਆ? ਕਿਉਂਕਿ ਆਪ ਜੀ ਨੂੰ ਪਤਾ ਹੈ ਕਿ ਪਿੱਛੇ ਜਿੰਨੇ ਗੁਰੂ ਪੀਰ ਪੈਗੰਬਰ ਅਵਤਾਰ ਇਸ ਮਾਤ ਲੋਕ ਦੇ ਉੱਤੇ ਆਏ ਤੇ ਉਹ ਕਲਾ ਗਿਣਤੀ ਦੀਆਂ ਲੈ ਕੇ ਆਏ, 16 ਕਲਾ ਸੰਪੂਰਨ, 13 ਕਲਾ ਸੰਪੂਰਨ, ਕੁਛ ਇਸ ਤਰ੍ਹਾਂ। ਪਰ ਹੁਣ ਇਹਨਾਂ ਦੀ ਆਤਮਾ ਕੀ ਕਹਿ ਰਹੀ ਹੈ ਉਸ ਪਾਰਬ੍ਰਹਮ ਨੂੰ, ਜਿਹੜਾ ਉਸ ਦਿਨ ਇਹਨਾਂ ਦੇ ਗ੍ਰਹਿ ਵਿਖੇ ਆਇਆ, ਕਿ ਤੂੰ ਸਰਬ ਕਲਾ ਭਰਪੂਰ ਹੈ, ਸਾਰੀਆਂ ਕਲਾ ਸਾਨੂੰ ਤੇਰੇ ਵਿੱਚ ਨਜ਼ਰ ਆਉਂਦੀਆਂ, ਕਿਉਂਕਿ ਉਸਨੇ ਆਪਣਾ ਇਹਨਾਂ ਨੂੰ ਗਿਆਨ ਦੇ ਦਿੱਤਾ ਕਿ ਮੈਂ ਪ੍ਰਭੂ ਪਰਮਾਤਮਾ ਜਿਹੜਾ ਤੇਰੇ ਅੰਦਰ ਵਸਿਆ ਹੋਇਆ, ਉਹੀ ਮੈਂ ਸਾਹਮਣੇ ਬੈਠਾ। ਤੂੰ ਸਰਬ ਕਲਾ ਭਰਪੂਰ, ਭਰਪੂਰ ਰਿਹਾ ਸਰਬ ਠਾਈਆਂ। ਅਸੀਂ ਜਿੱਧਰ ਨਿਗਾਹ ਮਾਰਦੇ ਹਾਂ, ਪ੍ਰਭੂ ਤੇਰਾ ਹੀ ਅਕਸ ਸਾਨੂੰ ਸਾਹਮਣੇ ਨਜ਼ਰ ਆਉਂਦਾ, ਸਾਨੂੰ ਹੋਰ ਪਾਸੇ ਕੋਈ ਨਜ਼ਰ ਨਹੀਂ ਆਉਂਦਾ। ਭਰਪੂਰ ਰਿਹਾ ਸਰਬ ਠਾਈਆਂ, ਲੋਕ ਮਾਤ ਤੇਰਾ ਲੈਣਾ ਦੇਣਾ ਮੇਰੇ ਨਾਲ ਜ਼ਰੂਰ। ਐ ਪ੍ਰਭੂ, ਅਸੀਂ ਲੋਕ ਮਾਤ ਦੇ ਵਿੱਚ ਬੈਠੇ ਹਾਂ, ਪਰ ਸਾਡਾ ਲੈਣਾ ਦੇਣਾ ਕਿਹਦੇ ਨਾਲ ਹੈ? ਸੱਚਖੰਡ ਵਾਸੀ ਤੇਰੇ ਨਾਲ। ਲੋਕ ਮਾਤ ਤੇਰਾ ਲੈਣਾ ਦੇਣਾ ਮੇਰੇ ਨਾਲ ਜ਼ਰੂਰ, ਜ਼ਰੂਰਤ ਤੇਰੇ ਨਾਲ ਰਖਾਈ ਆ। ਅਸੀਂ ਜਿਹੜੀ ਵੀ ਮੰਗ ਕਰਾਂਗੇ ਪਾਤਸ਼ਾਹ, ਉਹ ਤੇਰੇ ਕੋਲੋਂ ਮੰਗ ਕਰਾਂਗੇ, ਕਿਉਂਕਿ ਸਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਲਾ ਸਿਰਫ ਇੱਕ ਹੀ ਤੂੰ ਹੈ। ਜ਼ਰੂਰਤ ਤੇਰੇ ਨਾਲ ਰਖਾਈ ਆ, ਤੇਰਾ ਪੰਧ ਨਾ ਨੇੜੇ ਨਾ ਦੂਰ। ਕਿਉਂਕਿ ਤੂੰ ਤੇ ਬੈਠਾ ਹੀ ਅੰਦਰ ਹੈ, ਤੂੰ ਨਾ ਦੂਰ ਨਾ ਨੇੜੇ, ਤੂੰ ਤੇ ਬਿਲਕੁਲ ਮੇਰਾ ਸਹਿਯੋਗੀ ਹੋ ਕੇ ਮੇਰੇ ਅੰਦਰ ਬੈਠਾ। ਤੂੰ ਉਸ ਪਰਦੇ ਨੂੰ ਚੱਕ ਦਿੱਤਾ ਤੇ ਮੈਨੂੰ ਪਤਾ ਲੱਗ ਗਿਆ ਤੂੰ ਤੇ ਬਿਲਕੁਲ ਮੇਰੇ ਨਜ਼ਦੀਕ ਬੈਠਾ, ਕੋਲ ਬੈਠਾ, ਪਾਸ ਬੈਠਾ ਮੇਰੇ। ਗ੍ਰਹਿ ਮੰਦਰ ਇੱਕੋ ਇੱਕ ਵਖਾਈਆ। ਤੂੰ ਮੇਰੇ ਇਸ ਗ੍ਰਹਿ ਮੰਦਰ ਦੇ ਵਿੱਚ ਆ ਕੇ ਬਿਰਾਜਮਾਨ ਹੈ, ਮੈਨੂੰ ਇਸ ਚੀਜ਼ ਦੀ ਤੂੰ ਸੋਝੀ ਦੇ ਦਿੱਤੀ ਹੈ। ਤੇਰੀ ਮਸਤੀ ਮੇਰਾ ਸਰੂਰ, ਮੈਨੂੰ ਤੇਰੀ ਹੀ ਮਸਤੀ ਆ ਮੇਰੇ ਪਾਤਸ਼ਾਹ। ਤੇਰੀ ਖੁਮਾਰੀ ਮੇਰੀ ਖੁਸ਼ੀ ਬਣਾਈ ਆ। ਸਾਹਿਬ ਸੁਲਤਾਨ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਤਾ ਕੀ ਆਖਿਆ? ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਤੇਰੀ ਹੀ ਖੁਮਾਰੀ ਆ ਮੈਨੂੰ ਨਾਨਕ ਪਾਤਸ਼ਾਹ ਕਹਿੰਦੇ। ਤੇ ਇਹ ਵੀਰ ਕੀ ਕਹਿ ਰਹੇ ਉਸ ਦਿਨ ਕਿ ਤੇਰੀ ਹੀ ਖੁਮਾਰੀ ਆ, ਤੇਰਾ ਹੀ ਸਰੂਰ ਹੈ ਸਾਨੂੰ ਮੇਰੇ ਪਾਤਸ਼ਾਹ।
ਆਤਮਾ ਕਹੇ ਪ੍ਰਭੂ ਤੂੰ ਮੇਰਾ ਪੁਰਖ ਅਬਿਨਾਸ਼ੀ। ਆਤਮਾ ਕੀ ਕਹਿੰਦੀ ਹੈ ਕਿ ਮੈਂ ਪ੍ਰਭੂ ਤੈਨੂੰ ਇਸ ਕਰਕੇ ਮੰਨਦਾ ਕਿਉਂਕਿ ਤੂੰ ਨਾਸ਼ ਕਦੇ ਵੀ ਨਹੀਂ ਹੁੰਦਾ, ਤੂੰ ਪੁਰਖ ਅਬਿਨਾਸ਼ੀ ਹੈ, ਤੂੰ ਹਮੇਸ਼ਾ ਰਹਿਣ ਵਾਲੀ ਤਾਕਤ ਆ, ਇਸ ਕਰਕੇ ਮੈਂ ਤੈਨੂੰ ਆਪਣਾ ਪਿਤਾ ਪਰਮੇਸ਼ਵਰ ਮੰਨ ਲਿਆ ਹੈ। ਅਬਿਨਾਸ਼ੀ ਕਰਤਾ ਇਕ ਅਖਵਾਈਆ, ਤੇਰਾ ਮੰਡਲ ਤੇਰੀ ਰਾਸੀ। ਅਸੀਂ ਜਿੱਧਰ ਨਿਗਾਹ ਮਾਰਦੇ ਹਾਂ ਪਾਤਸ਼ਾਹ ਤੂੰ ਹੀ ਨਜ਼ਰ ਆਉਣਾ, ਕਣ ਕਣ ਦੇ ਵਿੱਚ ਸਮਾਇਆ ਹੋਇਆ ਭਗਵਾਨ ਤੂੰ ਹੀ ਸਾਨੂੰ ਨਜ਼ਰ ਆਉਣਾ ਹੈ। ਤੇਰਾ ਮੰਡਪ ਵੇਖ ਵਖਾਈਆ, ਅਸੀਂ ਜਿੱਧਰ ਨਿਗਾਹ ਮਾਰਦੇ ਹਾਂ ਤੂੰ ਹੀ ਨਜ਼ਰ ਆਉਣਾ, ਇਹ ਸਾਰਾ ਖਿਲਾਰਾ ਤੇਰਾ ਹੀ ਹੈ, ਤੂੰ ਹੀ ਹਰ ਜਗ੍ਹਾ ਵਸਿਆ ਹੋਇਆ। ਤੇਰਾ ਖੇਲ ਤੇਰੀ ਤਮਾਸੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਪਤਾ ਕੀ ਕਹਿੰਦੇ? ਦੇਖਣ ਆਇਓ ਜਗਤ ਤਮਾਸ਼ਾ। ਮੈਂ ਇਹ ਜਗਤ ਦਾ ਤਮਾਸ਼ਾ ਦੇਖਣ ਆਇਆ ਤੇਰਾ ਕਰਕੇ ਪ੍ਰਭੂ, ਤੂੰ ਮੈਨੂੰ ਭੇਜਿਆ ਤੇ ਮੈਂ ਇਸ ਧਰਤੀ ਦੇ ਉੱਤੇ ਆਇਆ। ਤੇਰਾ ਖੇਲ ਤੇਰੀ ਤਮਾਸੀ, ਸਦ ਤੇਰੇ ਰੰਗ ਵਿੱਚ ਸਮਾਈਆ, ਮੇਰਾ ਲੈਣਾ ਦੇਣਾ ਰੱਖਿਆ ਨਾਲ ਲੱਖ ਚੁਰਾਸੀ। ਕਿਉਂਕਿ ਆਤਮਾ ਇਹ ਲੱਖ ਚੁਰਾਸੀ ਜੂਨੀ ਦੇ ਵਿੱਚ ਆ, ਭਾਵੇਂ ਕਿਸੇ ਛੋਟੀ ਕੀੜੀ ਦੇ ਵਿੱਚ ਆ ਤੇ ਭਾਵੇਂ ਹਾਥੀ ਦੇ ਵਿੱਚ ਆ, ਹੈ ਤੇ ਆਤਮਾ। ਆਤਮਾ ਕੀ ਕਹਿ ਰਹੀ ਹੈ ਕਿ ਤੇਰਾ ਸਾਰੀ ਲੱਖ ਚੁਰਾਸੀ ਦੇ ਨਾਲ ਸੰਬੰਧ ਆ, ਜਿੱਥੇ ਜਿੱਥੇ ਤੂੰ ਹੈ ਉੱਥੇ ਉੱਥੇ ਆਦਮੀ ਜਾਂ ਜੀਵ ਕੋਈ ਜਿਉਂਦਾ ਹੈ, ਤੇਰਾ ਕਰਕੇ ਸਾਰੇ ਜਿਉਂਦੇ ਨੇ, ਤੇਰਾ ਹੀ ਹਰ ਪਾਸੇ ਰਾਸ ਹੈ, ਤੂੰ ਹੀ ਹਰ ਜਗ੍ਹਾ ਸਮਾਇਆ ਹੋਇਆ। ਅੰਡਜ ਜੇਰਜ ਉਤਪਜ ਸੇਤਜ ਵੰਡ ਵੰਡਾਈਆ, ਮੇਰਾ ਪਿਆਰ ਕਰਦੇ ਸ਼ੰਕਰ ਕੈਲਾਸ਼ੀ। ਆਤਮਾ ਕਰਕੇ ਸ਼ੰਕਰ ਕੈਲਾਸ਼ ਦੇ ਉੱਤੇ ਬੈਠਾ ਵੀ ਆਤਮਾ ਕਰਕੇ ਤੇਰੇ ਨਾਲ ਪਿਆਰ ਕਰ ਰਿਹਾ, ਉਹ ਵੀ ਉੱਥੇ ਵੀ ਮੈਂ ਹੀ ਹਾਂ, ਆਤਮਾ ਕਹਿ ਰਹੀ ਹੈ। ਕਲਾ ਧਾਰੀ ਤੇਰੀ ਸਰਣਾਈਆ, ਸਰਬ ਕਲਾ ਸਮਰੱਥ ਸਾਰੇ ਤੇਰੇ ਹੀ ਚਰਨਾਂ ਦੇ ਉੱਤੇ ਨਤਮਸਤਕ ਨੇ। ਆਦਿ ਜੁਗਾਦਿ ਜੁਗ ਚੌਕੜੀ ਮੇਰੇ ਅੰਤਰ ਆਈ ਨਾ ਕਦੇ ਉਦਾਸੀ। ਇਹ ਆਤਮਾ ਕਹਿ ਰਹੀ ਹੈ, ਕਿਉਂਕਿ ਆਤਮਾ ਦਾ ਹੀ ਸੰਬੰਧ ਸਿਰਫ ਪਰਮਾਤਮਾ ਦੇ ਨਾਲ ਆ। ਆਤਮਾ ਕਹਿ ਰਹੀ ਕਿ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਮੈਨੂੰ ਤੇਰੇ ਨਾਲ ਹੀ ਸੰਬੰਧ ਜੋੜਨ ਦੀ ਆਦਤ ਆ, ਤੇਰੇ ਬਗੈਰ ਮੇਰਾ ਕਿਤੇ ਵੀ ਗੁਜ਼ਾਰਾ ਨਹੀਂ ਹੈ। ਚਿੰਤਾ ਗਮ ਨਾ ਕੋਈ ਰਖਾਈਆ। ਸੋ ਹਰ ਬਾਣੀ ਅੱਗੇ ਦੀ ਅੱਗੇ ਬਹੁਤ ਜ਼ਿਆਦਾ ਚੱਲਦੀ ਆ, ਆਪਾਂ ਮੋਹਰ ਤੇ ਜਾ ਕੇ ਸਮਾਪਤੀ ਕਰਾਂਗੇ। ਮੇਰਾ ਲੈਣਾ ਦੇਣਾ ਰੱਖਿਆ ਨਾਲ ਲੱਖ ਚੁਰਾਸੀ, ਅੰਡਜ ਜੇਰਜ ਉਤਪਜ ਸੇਤਜ ਵੰਡ ਵੰਡਾਈਆ।
ਮੇਰਾ ਪਿਆਰ ਕਰਦੇ ਸ਼ੰਕਰ ਕੈਲਾਸ਼ੀ, ਕਲਾ ਧਾਰੀ ਤੇਰੀ ਸਰਨਾਈ ਆ। ਆਦਿ ਜੁਗਾਦਿ ਜੁਗ ਚੌਕੜੀ ਮੇਰੇ ਅੰਤਰ ਆਈ ਨਾ ਕਦੇ ਉਦਾਸੀ, ਚਿੰਤਾ ਗਮ ਨਾ ਕੋਇ ਰਖਾਈ ਆ। ਮੈਂ ਜਗਤ ਚੜ੍ਹਿਆ ਨਹੀਂ ਕਿਸੇ ਫਾਸੀ, ਸਲੀਬ ਗਲ ਨਾ ਕੋਈ ਲਟਕਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਦੇ ਮਾਲਕ ਦਇਆ ਕਮਾਈ ਆ। ਕਿਉਂਕਿ ਮਰਦੀ ਹਮੇਸ਼ਾ ਹਮੇਸ਼ਾ ਵਾਸਤੇ ਸਰੀਰ ਮਰਦਾ, ਆਤਮਾ ਕਦੇ ਵੀ ਨਹੀਂ ਮਰਦੀ। ਉਹ ਜਿਸ ਤਰ੍ਹਾਂ ਪਰਮਾਤਮਾ ਹਮੇਸ਼ਾ ਕਰਕੇ ਰਹਿੰਦਾ, ਇਸ ਤਰ੍ਹਾਂ ਆਤਮਾ ਵੀ ਹਮੇਸ਼ਾ ਕਰਕੇ ਰਹਿੰਦੀ ਆ। ਉਹ ਜੇ ਲੱਖ 84 ਦੇ ਵਿੱਚ ਜੂਨੀ ਦੇ ਵਿੱਚ ਘੁੰਮਦੀ ਆ ਤੇ ਸਿਰਫ ਸਰੀਰ ਖਤਮ ਹੁੰਦੇ ਨੇ, ਆਤਮਾ ਕਦੇ ਵੀ ਖਤਮ ਨਹੀਂ ਹੁੰਦੀ। ਲੇਕਿਨ ਜਨ ਭਗਤਾਂ ਦੀ ਜਿਹੜੀ ਆਤਮਾ, ਗੁਰਮੁਖਾਂ ਦੀ ਜਿਹੜੀ ਆਤਮਾ, ਉਹ ਜਦੋਂ ਸਰੀਰ ਨੂੰ ਛੱਡਦੀ ਆ ਤਾਂ ਸਿੱਧੀ ਸੱਚਖੰਡ ਦੇ ਵਿੱਚ ਪ੍ਰਭੂ ਦੇ ਚਰਨਾਂ ਦੇ ਵਿੱਚ ਜਾ ਕੇ ਸਮਾਉਂਦੀ ਆ। ਉਹ ਲੱਖ 84 ਜੂਨੀ ਦੇ ਵਿੱਚ ਨਹੀਂ ਘੁੰਮਦੀ। ਸੋ ਇੰਨੀ ਹੀ ਹਰਬਾਣੀ ਦੇ ਨਾਲ ਆਪ ਸਰਬੱਤ ਸੰਗਤ ਦੇ ਪਾਸੋਂ ਮੈਂ ਮਾਫੀ ਦਾ ਜਾਚਕ ਹਾਂ। ਇੱਕ ਅਕਾਲ ਪੁਰਖ ਨੇ ਫਰਮਾਨ ਕੀਤਾ ਹੈ ਕਿ ਜਦੋਂ ਪੂਰੀ ਧਰਤੀ ਦੇ ਉੱਤੇ ਸਤਯੁਗ ਦਾ ਪਸਾਰਾ ਹੋ ਗਿਆ, ਇਹ ਮੇਰੇ ਭੈਣੋ ਤੇ ਭਰਾਓ, ਇਹ ਹੋਣਾ ਹੀ ਹੋਣਾ ਹੈ, ਇਹ ਹੋਣਾ ਹੀ ਹੋਣਾ ਹੈ। ਜਿਸ ਤਰ੍ਹਾਂ ਪਹਿਲੇ ਕਲਯੁਗ, ਸਤਯੁਗ, ਤ੍ਰੇਤਾ, ਦੁਆਪਰ ਪਹਿਲੇ ਖਤਮ ਹੋਏ ਨੇ, ਇਸੇ ਤਰ੍ਹਾਂ ਹੁਣ ਵੀ ਕਲਯੁਗ ਨੇ ਖਤਮ ਹੋਣਾ ਤੇ ਪੂਰੀ ਧਰਤੀ ਦੇ ਉੱਤੇ ਸਤਯੁਗ ਦਾ ਪਸਾਰਾ ਹੋ ਜਾਣਾ। ਜਦੋਂ ਸਤਯੁਗ ਦਾ ਪਸਾਰਾ ਹੋ ਜਾਣਾ, ਉਦੋਂ ਅਕਾਲ ਪੁਰਖ ਪਰਮੇਸ਼ਵਰ ਦੇ ਇਹ ਸ਼ਬਦ ਨੇ, ਇਹ ਬਚਨ ਨੇ ਕਿ ਪੂਰੀ ਧਰਤੀ ਦੇ ਉੱਤੇ ਜਿੱਥੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰ ਚੱਲਣਾ ਹੈ ਔਰ ਇਹ ਸਤਰੰਗ ਦਾ ਨਿਸ਼ਾਨ ਪੂਰੀ ਧਰਤੀ ਦੇ ਉੱਤੇ ਝੁੱਲ ਜਾਣਾ ਹੈ ਔਰ ਇੱਕੋ ਇੱਕ ਅਕਾਲ ਪੁਰਖ ਦੀ ਮਨੌਤ ਹੋਣੀ ਹੈ ਪੂਰੀ ਧਰਤੀ ਦੇ ਉੱਤੇ, ਕੋਈ ਦੂਸਰੀ ਮਨੌਤ ਨਹੀਂ ਹੋਣੀ। ਉੱਥੇ ਇਹ ਵੀ ਇੱਕ ਸ਼ਬਦ ਚੱਲਣਾ ਹੈ, ਤੂੰ ਮੇਰਾ ਮੈਂ ਤੇਰਾ। ਇਹ ਕਿਉਂ ਚੱਲਣਾ ਹੈ? ਕਿਉਂਕਿ ਸਾਰੇ ਧਰਮਾਂ ਦੇ ਵਿੱਚ ਕਿਸੇ ਨਾ ਕਿਸੇ ਨਾਮ ਸ਼ਬਦ ਕਰਕੇ ਵੰਡ ਪੈ ਸਕਦੀ ਆ, ਲੇਕਿਨ ਤੂੰ ਮੇਰਾ ਮੈਂ ਤੇਰਾ ਕਹਿ ਕੇ ਇਸ ਧਰਤੀ ਦੇ ਜੀਵਾਂ ਦੇ ਵਿੱਚ ਕਦੇ ਵੀ ਵੰਡ ਨਹੀਂ ਪੈ ਸਕਦੀ, ਕਿਉਂਕਿ ਕਿਸੇ ਵੀ ਧਰਮ ਨੂੰ ਮੰਨਣ ਵਾਲਾ ਉਸ ਅਕਾਲ ਪੁਰਖ ਨੂੰ ਤੂੰ ਮੇਰਾ ਮੈਂ ਕਹਿ ਸਕਦਾ, ਮੈਂ ਤੇਰਾ ਕਹਿ ਸਕਦਾ। ਤੇ ਆਓ, ਅਕਾਲ ਪੁਰਖ ਦੀ ਜਿਹੜੀ ਬਖਸ਼ਿਸ਼ ਆ, ਸਤਯੁਗ ਦੇ ਵਿੱਚ ਪੂਰੀ ਧਰਤੀ ਦੇ ਉੱਤੇ ਲਾਗੂ ਹੋਣੀ ਆ, ਹੁਣ ਉਹ ਗੁਰਮੁਖਾਂ ਦੇ ਉੱਤੇ ਵੀ ਲਾਗੂ ਹੋਈ ਹੋਈ ਹੈ। ਸੋ ਆਓ ਪੰਜ ਵਾਰੀ ਆਪ ਜੀ ਦੇ ਨਾਲ ਤੂੰ ਮੇਰਾ ਮੈਂ ਤੇਰਾ ਦਾ ਸ਼ਬਦ ਗਾਇਨ ਕਰਾਂਗੇ। ਉਸ ਤੋਂ ਬਾਅਦ ਆਪ ਜੀ ਪਾਸੋਂ ਇਜਾਜ਼ਤ ਚਾਹਾਂਗੇ ਹਜੂਰ ਸ਼ਹਿਨਸ਼ਾਹ ਦੀ ਕੈਸੇਟ ਤੋਂ ਬਾਅਦ। ਸੋ ਦਾਸ ਅਰਜ਼ ਕਰੇਗਾ, ਕਹਾਂਗਾ ਤੂੰ ਮੇਰਾ, ਤੇ ਤੁਸੀਂ ਸਾਰਿਆਂ ਨੇ ਕਹਿਣਾ ਤੂੰ ਮੇਰਾ। ਫਿਰ ਦਾਸ ਬੋਲੇਗਾ ਮੈਂ ਤੇਰਾ, ਤੁਸੀਂ ਸਾਰਿਆਂ ਨੇ ਕਹਿਣਾ ਮੈਂ ਤੇਰਾ। ਆਪਣੇ ਆਪਣੇ, ਭਾਵੇਂ ਆਪਣੇ ਆਪਣੇ ਮਿਸ਼ਨ ਦੇ ਸਾਹਿਬਾਂ ਨੂੰ ਹੀ ਕਹਿੰਦੇ ਰਹੋ, ਲੇਕਿਨ ਅਕਾਲ ਪੁਰਖ ਸਾਰਿਆਂ ਦਾ ਇੱਕ ਹੀ ਹੈ।
ਤੂੰ ਮੇਰਾ, ਮੈਂ ਤੇਰਾ।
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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।